ਸਤਿ ਸ੍ਰੀ ਅਕਾਲ ਦੋਸਤੋ, agriculture farming channel ਤੇ ਤੁਹਾਡਾ ਸਵਾਗਤ ਹੈ। ਕਿਸਾਨ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਕਣਕ ਦੇ ਝਾੜ ਬਾਰੇ ਜਿਹੜੀ ਗੱਲਬਾਤ ਸਾਂਝੀ ਕਰਾਂਗੇ। ਅਕਸਰ ਪਿੰਡਾਂ ਦੇ ਵਿੱਚ ਜਿਹੜਾ ਥੋੜ੍ਹਾ ਥੋੜ੍ਹਾ ਜਿਹੜੇ ਹਿੱਸਿਆਂ ਦੇ ਵਿੱਚ ਕਟਾਈ ਹੋਣੀ ਸਟਾਰਟ ਹੋ ਗਈ ਹੈ। ਜਿਵੇਂ ਕਿ ਸੁਣਨ ਦੇ ਵਿੱਚ ਆਇਆ ਹੈ ਕਿ ਹੁਣ ਤੱਕ ਦੇ ਜਿਹੜੀ ਥੋੜ੍ਹੀਆਂ ਥੋੜ੍ਹੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਆਪਣੀਆਂ ਕਟਾਈਆਂ ਕੀਤੀਆਂ ਗਈਆਂ ਨੇ ਕਣਕ ਦੇ ਬੀਜਾਂ ਦੀਆਂ, ਸੋ ਉਹਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਇਸ ਵਾਰ ਝਾੜ ਆ ਜਿਹੜਾ ਬਹੁਤ ਸੋਹਣਾ ਆਵੇਗਾ ਕਣਕਾਂ ਦਾ, ਕਿਉਂਕਿ ਇਹ ਸੰਭਵ ਵੀ ਹੋ ਸਕਦਾ ਹੈ ਕਿਉਂਕਿ ਇਸ ਵਾਰ ਜਿਹੜਾ ਮੌਸਮ ਸੀ ਬਹੁਤ ਵਧੀਆ ਰਿਹਾ ਹੈ, ਜਾਣੀ ਕਿ ਠੰਡ ਦਾ ਮੌਸਮ ਰਿਹਾ ਹੈ, ਜ਼ਿਆਦਾ ਗਰਮੈਸ਼ ਆ ਜਿਹੜੀ ਉਹ ਨਹੀਂ ਪਈ। ਪਕਾ ਸਮੇਂ ਜਿਹੜੇ ਕਣਕ ਦੇ ਬਹੁਤ ਠੰਡ ਪੈਂਦੀ ਰਹੀ ਹੈ। ਇਸ ਵਾਰ ਕਣਕ ਦਾ ਝਾੜ 24 ਕੁਆਂਟਲ ਤੋਂ ਲੈ ਕੇ ਜਿਹੜਾ 29 ਕੁਆਂਟਲ ਤੱਕ ਦੱਸਿਆ ਜਾ ਰਿਹਾ ਹੈ, ਜਾਣੀ ਕਿ 24 ਕੁਆਂਟਲ ਤੋਂ 29 ਕੁਆਂਟਲ ਦੇ ਵਿੱਚ ਵਿੱਚ ਜਿਹੜੀ ਆਪਣੀ ਕਣਕ ਦਾ ਝਾੜ ਆ ਜਿਹੜਾ ਉਹ ਆ ਸਕਦਾ ਹੈ। 826 ਅਤੇ 327 ਦੇ ਜਿਹੜੇ ਝਾੜ ਨੇ ਉਹ ਟੌਪ ਦੱਸੇ ਜਾ ਰਹੇ ਨੇ, ਜਾਣੀ ਕਿ 26 ਕੁਆਂਟਲ ਤੋਂ ਲੈ ਕੇ ਜਿਹੜੇ 29 ਕੁਆਂਟਲ ਤੱਕ ਇਹਨਾਂ ਦੇ ਝਾੜ ਆ ਜਿਹੜੇ ਉਹ ਦੱਸੇ ਜਾ ਰਹੇ ਨੇ। 826 ਕਣਕ ਦਾ ਝਾੜ 26 ਤੋਂ 27 ਕੁਆਂਟਲ ਤੱਕ ਅਤੇ 327 ਵੈਰਾਈਟੀ ਦਾ ਝਾੜ 28 ਤੋਂ 29 ਕੁਆਂਟਲ ਤੱਕ ਵੀ ਜਿਹੜਾ ਹੁਣ ਤੱਕ ਦੇਖਣ ਨੂੰ ਮਿਲਿਆ ਏ। ਪਰ ਕਿਸਾਨ ਵੀਰੋ, ਜਿਹੜੇ ਕਿਸਾਨ ਵੀਰ 11 ਤਰੀਕ ਤੋਂ ਬਾਅਦ ਦੇ ਵਿੱਚ ਆਪਣੀਆਂ ਕਣਕਾਂ ਦੀ ਕਟਾਈ ਹੁਣ ਕਰਨਗੇ, ਤਾਂ ਉਹ ਕਿਸਾਨ ਵੀਰਾਂ ਨੇ ਵੀ ਜ਼ਰੂਰ ਆਪਣਾ ਝਾੜ ਸਾਂਝਾ ਕਰਨਾ ਹੈ। ਕਿਰਪਾ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀ ਸੱਚ ਆ, ਜਿਹੜਾ ਸੱਚ ਦੱਸਣ ਦੀ ਕਿਰਪਾਲਤਾ ਜਿਹੜੀ ਤੁਸੀਂ ਕਰਨੀ ਹੈ, ਤੁਸੀਂ ਜਿਹੜਾ ਕਮੈਂਟਾਂ ਦੇ ਵਿੱਚ ਝੂਠ ਨਹੀਂ ਬੋਲਣਾ। ਕਈ ਵਾਰ ਕਿਸਾਨ ਐਵੇਂ ਹੀ ਆਪਣਾ ਜਿਹੜਾ ਝਾੜ ਆ ਵੱਧ ਚੜ੍ਹ ਕੇ ਦੱਸਦੇ ਨੇ, ਉਸ ਦੇ ਨਾਲ ਕੀ ਹੁੰਦਾ ਏ, ਜਿਹੜਾ ਕਿਸਾਨਾਂ ਦਾ ਹੀ ਨੁਕਸਾਨ ਹੋ ਜਾਂਦਾ ਏ, ਠੇਕਿਆਂ ਦੇ ਰੇਟ ਵੀ ਜ਼ਿਆਦਾ ਵੱਧ ਜਾਂਦੇ ਨੇ। ਸੋ ਇਹਨਾਂ ਚੀਜ਼ਾਂ ਦੇ ਵਿੱਚ ਕਿਸਾਨਾਂ ਨੂੰ ਹੀ ਅੱਗੇ ਜਾ ਕੇ ਜਿਹੜੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਏ। ਜਿਹੜੇ ਕਿਸਾਨ ਵੀਰ 11 ਅਪ੍ਰੈਲ ਤੋਂ ਬਾਅਦ ਦੇ ਵਿੱਚ ਜਿਹੜੀ ਆਪਣੇ ਕਣਕਾਂ ਦੀ ਕਟਾਈ ਕਰਨਗੇ, ਉਹ ਆਪਣੀਆਂ ਕਣਕਾਂ ਦਾ ਝਾੜ ਜਿਹੜਾ ਜ਼ਰੂਰ ਕਮੈਂਟ ਦੇ ਵਿੱਚ ਸਾਂਝਾ ਕਰੋ ਅਤੇ ਆਪਣੇ ਜਿਹੜੀ ਕਟਾਈ ਦੀ ਡੇਟ ਵੀ ਜ਼ਰੂਰ ਦੱਸਣੀ ਅਤੇ ਕਿਹੜਾ ਤੁਹਾਡਾ ਜਿਹੜਾ ਏਰੀਆ ਹੈ ਉਹ ਵੀ ਤੁਸੀਂ ਜ਼ਰੂਰ ਦੱਸਣਾ ਹੈ ਅਤੇ ਕਿਹੜੀ ਵੈਰਾਈਟੀ ਦਾ ਕਿੰਨੇ ਮਣ ਜਿਹੜਾ ਤੁਹਾਡਾ ਝਾੜ ਆਇਆ ਇਹ ਜਿਹੜਾ ਉਹ ਬਿਲਕੁਲ ਤੁਸੀਂ ਕਮੈਂਟਾਂ ਦੇ ਵਿੱਚ ਸਹੀ ਦੱਸਣਾ ਹੈ, ਤਾਂ ਕਿ ਹਰ ਇੱਕ ਕਿਸਾਨ ਨੂੰ ਜਿਹੜਾ ਹਰ ਇੱਕ ਵੈਰਾਈਟੀ ਦਾ ਝਾੜ ਏਰੀਏ ਦੇ ਮੁਤਾਬਕ ਪਤਾ ਚੱਲ ਸਕੇ। ਸੋ ਕੋਈ ਵੀ ਤੁਸੀਂ ਝਾੜ ਜਿਹੜਾ ਵੱਧ ਚੜ੍ਹ ਕੇ ਨਹੀਂ ਦੱਸਣਾ। ਬਾਕੀ ਇਸ ਸਾਲ ਕਣਕਾਂ ਦੇ ਜਿਹੜੇ ਸਾਰੀਆਂ ਕਣਕਾਂ ਦੇ ਝਾੜ ਚੰਗੇ ਆਉਣ ਦੀ ਸੰਭਾਵਨਾ ਪੂਰੀ ਪੂਰੀ ਬਣੀ ਹੋਈ ਹੈ, ਕਿਉਂਕਿ ਪਿਛਲੀ ਵਾਰ ਵੀ ਝੋਨਿਆਂ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਲੋਸ ਦੇਖਣ ਨੂੰ ਮਿਲਿਆ, ਝੋਨਿਆਂ ਦੇ ਝਾੜ ਜਿਹੜੇ ਘੱਟ ਗਏ ਸੀਗੇ। ਸੋ ਇਸ ਵਾਰ ਹੋ ਸਕਦਾ ਕਿਸਾਨਾਂ ਦੀ ਕੁਝ ਜਿਹੜੀ ਨੁਕਸਾਨ ਦੀ ਪੂਰਤੀ ਹੋ ਜਾਵੇ, ਕਿਉਂਕਿ ਇਸ ਵਾਰ ਜਿਹੜੀ ਕਣਕਾਂ ਦੇ ਪਕਾ ਦੇ ਲਈ ਮੌਸਮ ਬਿਲਕੁਲ ਸਹੀ ਰਿਹਾ ਹੈ, ਜਿਸ ਦੇ ਕਾਰਨ ਕਣਕਾਂ ਵਧੀਆ ਝਾੜ ਦਿੰਦੀਆਂ ਦਿਖਾਈ ਦੇ ਰਹੀਆਂ ਨੇ। ਸੋ ਉਮੀਦ ਕਰਦੇ ਹਾਂ, ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਕਿਸਾਨ ਵੀਰਾਂ ਦਾ ਝਾੜ ਆ ਜਿਹੜਾ 60 ਮਣ ਕਣਕ ਤੋਂ ਜਿਹੜਾ ਪਲੱਸ ਪਲੱਸ ਆਵੇ। ਸੋ ਆਪ ਜੀ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਜਿਹੜੀਆਂ ਕਿਸਾਨਾਂ ਦੇ ਨਾਲ ਹਮਦਰਦੀ ਰੱਖਦੇ ਹੋਏ ਆਪਣਾ ਝਾੜ ਆ ਜਿਹੜਾ ਬਿਲਕੁਲ ਸਹੀ ਦੱਸਣਾ ਹੈ ਕਮੈਂਟਾਂ ਦੇ ਵਿੱਚ, ਤਾਂ ਕਿ ਜੋ ਹਰ ਇੱਕ ਕਿਸਾਨ ਨੂੰ ਸਹੀ ਜਾਣਕਾਰੀ ਮਿਲ ਸਕੇ ਏਰੀਏ ਦੇ ਹਿਸਾਬ ਦੇ ਨਾਲ, ਤਾਂ ਜੋ ਅਗਲੇ ਸਾਲ ਆਪਣੇ ਕਿਸਾਨ ਵੀਰ ਉਸੇ ਜਿਹੜੀਆਂ ਵਰਾਇਟੀਆਂ, ਉਹਨਾਂ ਵਰਾਇਟੀਆਂ ਦਾ ਹੀ ਜਿਹੜਾ ਇਸਤੇਮਾਲ ਕਰ ਸਕਣ ਜਿਨ੍ਹਾਂ ਦਾ ਝਾੜ ਉਹਨਾਂ ਦੇ ਸਾਹਮਣੇ ਜਿਹੜਾ ਕਲੀਅਰ ਜਿਹੜਾ ਨਿਕਲ ਕੇ ਆ ਜਾਵੇ। ਸੋ ਇਹ ਆਪ ਜੀ ਦਾ ਵੀ ਇੱਕ ਹੱਕ ਬਣਦਾ ਹੈ ਕਿ ਆਪ ਸਹੀ ਕਮੈਂਟਾਂ ਦੇ ਵਿੱਚ ਆਪਣਾ ਝਾੜ ਜ਼ਰੂਰ ਦੱਸਣਾ ਜੀ। ਧੰਨਵਾਦ।